ਸਤਿ ਸ਼੍ਰੀ ਅਕਾਲ ਮੇਰੇ ਸਾਰੇ ਦੋਸਤੋ, ਕੀ ਹਾਲ ਨੇ ਜੀ? ਉਮੀਦ ਕਰਦਾ ਬਿਲਕੁਲ ਠੀਕ ਹੋਵੋਗੇ। ਤਾਂ ਰਾਜੇ, ਅੱਜ ਤੁਹਾਡੇ ਵਾਸਤੇ ਚੰਡੀਗੜ੍ਹ ਪੁਲਿਸ ਵਾਸਤੇ ਮੈਂ ਇੱਕ ਇੰਪੋਰਟੈਂਟ ਗੱਲ ਤੁਹਾਡੇ ਨਾਲ ਸ਼ੇਅਰ ਕਰਨੀ ਹੈ, ਕਿਉਂਕਿ ਕੱਲ੍ਹ ਮੈਂ ਇੱਕ ਵੀਡੀਓ ਬਣਾਈ ਸੀਗੀ ਜਿਹਦੇ ਵਿੱਚ ਮੈਂ ਬੱਚਿਆਂ ਨੂੰ ਕਿਹਾ ਸੀ ਕਿ ਭਾਈ ਸਾਹਿਬ, ਕਿ ਜਿਹੜੇ ਬੱਚੇ ਚੰਡੀਗੜ੍ਹ ਪੁਲਿਸ ਦਾ ਫਾਰਮ ਅਪਲਾਈ ਕਰਨਗੇ, ਉਹਨਾਂ ਕੋਲੇ ਡਰਾਈਵਿੰਗ ਲਾਇਸੈਂਸ ਹੋਣਾ ਲਾਜ਼ਮੀ ਹੈ। ਹੁਣ ਬਹੁਤ ਸਾਰੇ ਬੱਚਿਆਂ ਦੇ ਉਹਦੇ ਵਿੱਚ ਪ੍ਰਸ਼ਨ ਇਹ ਆਏ ਹੋਏ ਕਿ ਸਰ, ਅਸੀਂ ਤਾਂ ਹਜੇ ਤੱਕ ਅਪਲਾਈ ਨਹੀਂ ਕੀਤਾ ਹੈਗਾ। ਬਹੁਤ ਸਾਰੇ ਬੱਚੇ ਕਹਿੰਦੇ ਸਾਡੇ ਕੋਲ ਟੂ ਵੀਲਰ ਹੈ ਜੀ, ਉਹ ਚੱਲ ਜੂਗਾ। ਇੱਕ ਦੋ ਬੱਚਿਆਂ ਦਾ ਕਮੈਂਟ ਇਹੋ ਜਿਹਾ ਵੀ ਸੀਗਾ, ਉਹ ਪਤਾ ਸ਼ਾਇਦ ਕੋਈ ਬੱਚਾ ਸੀ, ਉਹ ਪਤਾ ਨਹੀਂ ਕੋਈ ਜੈਲਸੀ ਕਰਨ ਵਾਲਾ ਹੁੰਦਾ ਕਈ ਵਾਰੀ ਕੋਈ ਬੰਦਾ, ਹੈ ਨਾ। ਨਹੀਂ ਜੀ, ਸਾਰੇ ਅਪਲਾਈ ਕਰ ਸਕਦੇ ਆ, ਜ਼ਰੂਰੀ ਨਹੀਂ ਹੈਗਾ ਕਿ ਜਿਹਦੇ ਕੋਲ ਇਕੱਲਾ ਡਰਾਈਵਰੀ ਲਾਇਸੈਂਸ ਹੋਵੇ ਉਹੀ ਅਪਲਾਈ ਕਰ ਸਕਦਾ ਹੈਗਾ। Little knowledge is very dangerous, ਜਿਵੇਂ ਕਹਿੰਦੇ ਹੁੰਦੇ ਆ, ਹੈ ਨਾ, ਘੱਟ ਜਾਣਕਾਰੀ ਬਹੁਤ ਖਤਰਨਾਕ ਹੁੰਦੀ ਹੈ। ਮੈਂ ਰਾਜੇ ਹਮੇਸ਼ਾ ਹੀ ਜਦੋਂ ਕਿਸੇ ਚੀਜ਼ 'ਤੇ ਵੀਡੀਓ ਬਣਾਉਣਾ, ਮੈਂ ਇਹ ਨਹੀਂ ਹੈਗਾ ਕਿ ਮੂੰਹ ਚੱਕਿਆ, ਲੈਪਟਾਪ ਚੱਕਿਆ, ਵੀਡੀਓ ਬਣਾਉਣੀ ਸ਼ੁਰੂ ਕਰਤੀ। ਮੇਰਾ ਮੇਨ ਮਕਸਦ ਹੁੰਦਾ ਕਿ ਤੁਹਾਨੂੰ ਹਰੇਕ ਚੀਜ਼ ਨਾਲ ਜਾਣੂ ਕਰਵਾਵਾਂ। ਮੈਂ ਅੱਜ ਤੱਕ ਮੈਂ ਜਿੰਨੀਆਂ ਵੀ ਵੀਡੀਓ ਬਣਾਈਆਂ ਗਈਆਂ, ਵਿਦਆਊਟ ਨੌਲੇਜ ਤੋਂ ਕੋਈ ਵੀ ਵੀਡੀਓ ਨਹੀਂ ਹੈਗੀ। ਜਿਹੜੀ ਵੀ ਬੱਚਾ ਕੋਈ ਮੈਥੋਂ ਗੱਲ ਪੁੱਛਦਾ ਗਾ, ਮੈਂ ਉਹਦਾ ਰਿਪਲਾਈ ਦਿੰਦਾ ਉਹਨੂੰ, ਜਿਹੜਾ ਮੈਨੂੰ ਪਤਾ ਬਿਲਕੁਲ ਸਹੀ ਸਟੀਕ ਜਾਣਕਾਰੀ ਪਤਾ ਮੈਨੂੰ, ਉਹਦੀ ਵੀਡੀਓ ਬਣਾ ਕੇ ਪਾਉਣਾ ਹੁੰਦਾ ਮੈਂ, ਠੀਕ ਹੈ। ਤਾਂ ਰਾਜੇ, ਉਹ ਚੀਜ਼ ਤੁਹਾਡਾ ਡਾਊਟ ਕਲੀਅਰ ਕਰਨ ਵਾਸਤੇ ਕਿ ਕੁੜੀਆਂ ਨੂੰ ਵੀ ਇਹ ਸਰਟੀਫਿਕੇਟ ਡਰਾਈਵਿੰਗ ਲਾਇਸੈਂਸ ਦੀ ਲੋੜ ਹੈਗੀ ਕਿ ਨਹੀਂ ਹੈਗੀ, ਕੀ ਸਾਰਾ ਪ੍ਰੋਸੈਸ ਆ, ਤਾਂ ਮੈਂ ਇਹਨਾਂ ਦਾ ਚੰਡੀਗੜ੍ਹ ਪੁਲਿਸ ਦਾ ਇੱਕ ਪੁਰਾਣਾ ਨੋਟੀਫਿਕੇਸ਼ਨ ਲੈ ਕੇ ਆਇਆ, ਜਿਹੜਾ ਕਿ ਪਿਛਲੇ ਸਾਲ ਵਾਲਾ ਗਾ, ਜਿਹਦੇ ਵਿੱਚ ਸੇਮ ਟੂ ਸੇਮ ਤੁਹਾਨੂੰ ਸਾਰੀਆਂ ਚੀਜ਼ਾਂ ਮੈਂ ਵਿਦ ਪ੍ਰੂਫ ਦਿਖਾਊਂਗਾ। ਉਸ ਤੋਂ ਪਹਿਲਾਂ ਰਾਜੇ, ਤੁਹਾਨੂੰ ਮੈਂ ਦੱਸਦਾ ਹੁੰਦਾ ਗਾ ਹਰੇਕ ਵਾਰ ਦੀ ਤਰ੍ਹਾਂ ਕਿ ਜਿਹੜੇ ਬੱਚੇ ਨੇ ਪੰਜਾਬ ਪੁਲਿਸ ਦੋ ਹਜ਼ਾਰ ਪੱਚੀ ਛੱਬੀ ਦੀ ਤਿਆਰੀ ਕਰਨੀ ਹੈ, ਪਟਵਾਰੀ ਦੀ ਤਿਆਰੀ ਕਰਨੀ ਹੈ ਜਾਂ ਆਲ ਪੰਜਾਬ ਦੇ ਐਗਜ਼ਾਮ, ਜਿਹਦੇ 'ਚ ਗਰੁੱਪ ਡੀ ਵੀ ਕਵਰ ਹੋ ਜੂ, ਪਟਵਾਰੀ ਵੀ ਕਵਰ ਹੋ ਜੂ, ਪੁਲਿਸ ਵੀ ਕਵਰ ਹੋ ਜੂਗੀ, ਇਹਨਾਂ ਦੀ ਤਿਆਰੀ ਕਰਨੀ ਹੈ ਰਾਜੇ, ਕਿਉਂਕਿ ਅਸੀਂ ਸਿਰਫ ਸਾਲ ਦੇ ਕਲਰਕ ਵੀ ਦੇ ਵਿੱਚ ਹੀ ਕਵਰ ਹੋ ਜੂਗਾ, ਵੀਡੀਓ ਤਾਂ ਹੋਣੀ ਹੋਣਾ, ਕਿਉਂਕਿ ਸਾਰੇ ਗਰੁੱਪ ਸੀ ਤੇ ਡੀ ਦੇ ਉਹ ਹੈ। ਬੈਚ ਆਪਾਂ ਸਾਰੇ ਸਾਲ ਦੇ ਵਿੱਚ ਸਿਰਫ ਤਿੰਨ ਹੀ ਚਲਾਉਣੇ ਹੁੰਦੇ ਆ। ਅਤੇ ਉਹਦੇ ਬਾਅਦ ਤੁਸੀਂ ਐਪ ਡਾਊਨਲੋਡ ਕਰ ਲੈਣਾ ਦੀਪ ਭੁੱਲਰ ਐਜੂਕੇਸ਼ਨ ਵਾਲਾ। ਜਿੰਨਾ ਬੱਚੇ ਕੋਲੇ ਆਈਫੋਨ ਆ ਰਾਜੇ, ਉਹਨੂੰ ਐਪ ਡਾਊਨਲੋਡ ਕਰਨਾ ਕਲਾਸ ਪਲੱਸ ਤੇ ਓ ਆਰ ਜੀ ਕੋਡ ਫਿਲ ਕਰਨਾ ਡਬਲ ਐਕਸ ਰੈਮ। ਜੇਕਰ ਕਿਸੇ ਬੱਚੇ ਨੂੰ ਕੋਈ ਪ੍ਰੋਬਲਮ ਆਉਂਦੀ ਆ, ਨੰਬਰ 'ਤੇ ਮੈਨੂੰ ਕਾਲ ਵੀ ਕਰ ਸਕਦੇ ਹੋ। ਦੂਸਰੀ ਗੱਲ ਰਾਜੇ, ਰਿਜ਼ਲਟ ਆਪਣਾ ਹੰਡਰਡ ਪਰਸੈਂਟ ਰਹੂਗਾ। ਪੰਜਾਬੀ ਅਤੇ ਇੰਗਲਿਸ਼ ਦੇ ਵਿੱਚ ਨੋਟਸ ਮਿਲਣਗੇ, ਪੀ ਡੀ ਐਫ ਮਿਲਣਗੇ, ਵੀਡੀਓ ਮਿਲਣਗੀਆਂ, ਸਾਰੇ ਲੈਕਚਰ ਤੁਹਾਨੂੰ ਕੰਪਲੀਟ ਕਰਵਾਵਾਂਗੇ। ਤੁਹਾਡਾ ਹਜੇ ਤੁਹਾਡੇ ਕੋਲੇ ਬਹੁਤ ਵਧੀਆ ਟਾਈਮ ਹੈਗਾ ਤਿਆਰੀ ਕਰਨ ਵਾਸਤੇ, ਠੀਕ ਹੈ ਜੀ। ਚਲੋ, ਆਹ ਰਾਜੇ ਨੋਟੀਫਿਕੇਸ਼ਨ ਦੇਖ ਸਕਦੇ ਹੋ ਇਹ ਤੁਸੀਂ, ਠੀਕ ਹੈ ਜੀ। ਜਿਹੜਾ ਇਹ ਨੋਟੀਫਿਕੇਸ਼ਨ ਹੈ ਰਾਜੇ, ਇਹ ਚੰਡੀਗੜ੍ਹ ਪੁਲਿਸ ਦੇ I T sector ਦਾ ਹੈਗਾ, ਠੀਕ ਹੈ। ਜਿਹੜੇ ਪੁਲਿਸ ਬੱਚੇ ਨੇ ਕਾਂਸਟੇਬਲ ਵਾਸਤੇ ਅਪਲਾਈ ਕੀਤਾ ਸੀ I T ਵਾਸਤੇ, ਇਹਦੇ ਵਿੱਚ ਮੈਂ ਇਹ ਸਾਰੇ ਨੋਟੀਫਿਕੇਸ਼ਨ ਇਹਨਾਂ ਦੇ ਸੇਮ ਹੀ ਹੁੰਦੇ ਆ ਲਗਭਗ, ਇਕੱਲਾ ਕੁਆਲੀਫਿਕੇਸ਼ਨ ਦਾ ਫਰਕ ਹੁੰਦਾ। ਏਜ ਵੀ ਇਹਨਾਂ ਦੀ ਸਾਰਿਆਂ 'ਚ ਸੇਮ ਹੁੰਦੀ ਹੈ ਅਤੇ ਜਿਹੜੀਆਂ ਦੂਜੀਆਂ ਸ਼ਰਤਾਂ ਉਹ ਵੀ ਸੇਮ ਹੁੰਦੀਆਂ। ਤਾਂ ਉਹਦੇ ਬਾਰੇ ਆਪਾਂ ਗੱਲ ਕਰ ਲੈਂਦੇ ਹਾਂ ਵੀਡੀਓ ਦੇ ਵਿੱਚ, ਬਾਹਲੀ ਲੰਬੀ ਵੀਡੀਓ ਨਹੀਂ ਲੈ ਕੇ ਜਾਂਦਾ, ਤੁਹਾਡੇ ਵਾਸਤੇ ਸਿਰਫ ਕੰਮ ਦੀ ਗੱਲ ਕਰੂੰਗਾ ਮੈਂ। ਦੇਖੋ ਜੀ, ਸਭ ਤੋਂ ਪਹਿਲਾਂ ਤਾਂ ਇਹਦੀ ਏਜ ਲਿਮਟ ਦੇਖ ਲਓ, age limit same to same ਹੀ ਰਹੂਗੀ। ਜਨਰਲ ਕੈਟਾਗਰੀ ਦੀ ਏਜ ਲਿਮਟ ਹੋਊਗੀ ਅਠਾਰਾਂ ਤੋਂ ਪੱਚੀ ਸਾਲ, ਓ ਬੀ ਸੀ ਬੱਚਿਆਂ ਦੀ ਏਜ ਲਿਮਟ ਹੋਊਗੀ ਅਠਾਰਾਂ ਤੋਂ ਅਠਾਈ ਸਾਲ ਅਤੇ ਐਸ ਸੀ ਵਾਲੇ ਬੱਚਿਆਂ ਦੀ ਏਜ ਲਿਮਟ ਹੋਊਗੀ ਅਠਾਰਾਂ ਤੋਂ ਤੀਹ ਸਾਲ। ਜਿਵੇਂ ਤੁਹਾਨੂੰ ਕਿਹਾ ਕਿ ਸਭ ਤੋਂ ਜ਼ਿਆਦਾ ਕੋਟਾ ਪੰਜਾਬ ਅਤੇ ਹਰਿਆਣੇ ਦਾ ਹੁੰਦਾ, ਦੂਜੀਆਂ ਅਦਰ ਸਟੇਟਾਂ ਨੂੰ ਕੋਟਾ ਪੰਜ ਜਾਂ ਦਸ ਪਰਸੈਂਟ ਹੀ ਮਿਲਦਾ ਹੁੰਦਾ ਇਹਦੇ 'ਚ।
ਠੀਕ ਹੈ ਜੀ। ਇਸ ਤੋਂ ਬਾਅਦ ਆ ਜਿਹੜੇ ਆਪਣੇ ਫੌਜੀ ਵੀਰ ਆ ਜਾਂ ਉੱਥੇ ਲੋਕਲ ਪੁਲਿਸ ਦੇ ਵਿੱਚ ਜਿਹੜੇ ਕਿ ਹੋਮਗਾਰਡ ਦੇ ਵਿੱਚ ਕੰਮ ਕਰਦਾ, ਉਹਦੀਆਂ ਹੁੰਦੀਆਂ ਸੇਮ ਸ਼ਰਤਾਂ ਹੀ ਰਹਿਣਗੀਆਂ ਸਾਰੀਆਂ। ਆਹ ਕੁਆਲੀਫਿਕੇਸ਼ਨ ਇਹ ਰਾਜੇ ਮੈਂ ਤੁਹਾਨੂੰ ਦੱਸਿਆ ਹੋਇਆ ਕਿ ਇਹ ਨੋਟੀਫਿਕੇਸ਼ਨ I T ਦੀ ਹੈਗਾ, ਤੁਹਾਡੀ ਨੋਟੀ ਕੁਆਲੀਫਿਕੇਸ਼ਨ ਇਹ ਨਹੀਂ ਹੋਣੀ, ਤੁਹਾਡੀ ਕੁਆਲੀਫਿਕੇਸ਼ਨ ਹੋਊਗੀ ਇਕੱਲੀ ਪਲੱਸ ਟੂ। ਠੀਕ ਹੈ ਜੀ। ਆਹ ਰਹੀ ਰਾਜੇ ਜਿਹੜਾ ਤੁਹਾਨੂੰ ਪ੍ਰੂਫ ਦੀ ਗੱਲ ਕਰਦਾ ਸੀ ਮੈਂ। ਠੀਕ ਹੈ, ਓਕੇ। ਇਹ 'ਚ ਦੇਖੋ, ਇਹ 'ਚ ਇਹਨਾਂ ਨੇ ਕਿਹਾ ਹੈਗਾ, ਕਹਿੰਦੇ ਜਿਹੜਾ ਤੁਹਾਡੇ ਕੋਲ ਡਰਾਈਵਿੰਗ ਲਾਇਸੈਂਸ ਹੋਣਾ ਚਾਹੀਦਾ, ਜੇਕਰ ਤੁਹਾਡੇ ਕੋਲ ਟੂ ਵੀਲਰ ਹੈ, drive licence to drive both two wheeler and four wheeler। ਇਹਦਾ ਕਹਿਣ ਦਾ ਮਤਲਬ ਇਹ ਹੈ ਰਾਜੇ ਕਿ ਤੁਹਾਡੇ ਕੋਲੇ ਦੋਨੇ ਡਰਾਈਵਿੰਗ ਲਾਇਸੈਂਸ ਹੋਣੇ ਜ਼ਰੂਰੀ ਹੈ, ਟੂ ਵੀਲਰ ਦਾ ਵੀ ਅਤੇ ਫੋਰ ਵੀਲਰ ਦਾ ਵੀ ਹੋਣਾ ਲਾਜ਼ਮੀ ਹੈ। ਜੇਕਰ ਕਿਸੇ ਬੱਚੇ ਦਾ ਟੂ ਵੀਲਰ ਦਾ ਬਣਿਆ ਹੋਇਆ ਹੈਗਾ ਤਾਂ ਉਹ ਦੂਸਰੇ ਵਾਸਤੇ ਅਪਲਾਈ ਕਰ ਸਕਦਾ ਹੈਗਾ। ਠੀਕ ਹੈ ਜੀ, ਕਿਉਂਕਿ ਟਰਾਇਲ ਤਾਂ ਤੁਹਾਡੇ ਹੋਣੇ ਨਹੀਂ, ਸਿੱਖ ਲਿਓ ਓਨੇ ਟਾਈਮ ਦੇ ਵਿੱਚ ਜੇ ਤੁਹਾਡਾ ਪੇਪਰ ਵਧੀਆ ਹੋ ਗਿਆ, ਕਿਉਂਕਿ ਇਹਨਾਂ ਦਾ ਐਂਡ ਤੱਕ ਚਾਹੀਦਾ ਤੁਹਾਨੂੰ। ਪਰ ਹੋਵੇ ਤੁਹਾਡੇ ਕੋਲ ਛੇ ਮਹੀਨੇ ਪੁਰਾਣਾ। ਜੇਕਰ ਤੁਹਾਡੇ ਕੋਲ ਟੂ ਵੀਲਰ ਵਾਲਾ ਬਣਿਆ ਵਾ ਤੁਹਾਡਾ, ਤਾਂ ਘੱਟੋ ਘੱਟ ਛੇ ਮਹੀਨੇ ਪੁਰਾਣਾ ਜੇਕਰ ਹੈਗਾ ਗਾ ਤਾਂ ਤੁਸੀਂ ਅਪਲਾਈ ਕਰ ਦਿਓ। ਵੈਕੈਂਸੀ ਅੱਜ ਹੀ ਨਹੀਂ ਆਉਣ ਲੱਗੀ, ਵੈਕੈਂਸੀ ਦੇ ਵਿੱਚ ਹਜੇ ਟਾਈਮ ਲੱਗ ਜੂ, ਸਾਰਾ ਪ੍ਰੋਸੈਸ 'ਤੇ ਟਾਈਮ ਲੱਗ ਜਾਂਦਾ। ਤਾਂ ਕਰਕੇ ਟੂ ਵੀਲਰ ਵਾਲਿਆਂ ਨੇ ਜਿਹਨਾਂ ਦਾ ਬਣਿਆ ਹੋਇਆ, ਉਹ ਫੋਰ ਵੀਲਰ 'ਚ ਜਾ ਸਕਦਾ, ਉਹਨਾਂ ਦਾ ਫਾਇਦਾ ਹੋ ਜਾਊਗਾ। ਜੇਕਰ ਹੈ ਜੀ ਜਿਨ੍ਹਾਂ ਬੱਚਿਆਂ ਨੇ ਸਿੱਧੀ ਅਪਲਾਈ ਕੀਤਾ ਟੂ ਵੀਲਰ ਦਾ, ਟੂ ਵੀਲਰ ਦਾ ਚਾਂਸ ਨਹੀਂ ਹੈਗਾ। ਜਿਹਨਾਂ ਨੇ ਦੇਖੋ ਕੀ ਕਿਹਾ ਹੈਗਾ, valid driving licence to drive both। Both ਦਾ ਮਤਲਬ ਦੋਨੇ ਚੀਜ਼ਾਂ 'ਚ ਹੋਣਾ ਲਾਜ਼ਮੀ ਹੈ, two wheeler and four wheeler। Mandatory ਦਾ ਮਤਲਬ ਜ਼ਰੂਰੀ ਹੈ ਭਾਈ। ਜ਼ਰੂਰੀ ਕਿਹਨਾਂ ਵਾਸਤੇ ਹੈ? ਮੇਲ ਕੈਂਡੀਡੇਟਾਂ ਵਾਸਤੇ। ਇਹਦਾ ਮਤਲਬ ਹੈ ਜੀ ਜਿਹੜੇ ਕਿਸੇ ਕੁੜੀ ਨੇ ਭਰਨਾ ਗਾ ਡਰਾਈਵਿੰਗ ਆਪਣਾ ਚੰਡੀਗੜ੍ਹ ਪੁਲਿਸ ਦੇ ਵਿੱਚ, ਉਹਨੂੰ ਡਰਾਈਵਿੰਗ ਲਾਇਸੈਂਸ ਦੀ ਕੋਈ ਜ਼ਰੂਰਤ ਨਹੀਂ ਹੈਗੀ। ਕੁੜੀਆਂ ਵਾਸਤੇ ਕੋਈ ਜ਼ਰੂਰੀ ਨਹੀਂ ਹੈਗਾ। ਜੇ ਤਾਂ ਹੈਗਾ ਤਾਂ ਬਾਹਲੀ ਵਧੀਆ ਗੱਲ ਹੈ, ਜੇ ਨਹੀਂ ਵੀ ਹੈਗਾ ਤਾਂ ਕੋਈ ਇਸ਼ੂ ਨਹੀਂ ਹੈਗਾ ਤੁਹਾਡੇ ਵਾਸਤੇ। ਇਹਨਾਂ ਨੇ ਇਕੱਲਾ ਮੁੰਡਿਆਂ ਵਾਸਤੇ ਲਿਖਿਆ ਹੋਇਆ ਕਿ ਉਹਨਾਂ ਵਾਸਤੇ ਇਹ ਸਭ ਤੋਂ ਜ਼ਿਆਦਾ ਜ਼ਰੂਰੀ ਹੈਗਾ। ਠੀਕ ਹੈ ਜੀ। ਇਹ ਡਾਊਟ ਮੈਂ ਤੁਹਾਡਾ ਕਲੀਅਰ ਕਰਨਾ ਸੀ ਸਾਰੇ ਬੱਚਿਆਂ ਦਾ। ਆਹ ਇਹਨਾਂ ਦੀ ਫੀਸ ਵੀ ਸੇਮ ਟੂ ਸੇਮ ਰਹੂਗੀ, ਹਜ਼ਾਰ ਅਤੇ ਅੱਠ ਸੌ, ਅਤੇ ਹੋ ਸਕਦਾ ਕਿ ਇਸ ਪਿਛਲੀ ਵਾਰ ਵਾਂਗੂ ਪੰਜ ਸੌ ਵੀ ਹੋ ਸਕਦੀ ਹੈ, ਉਹ ਫੀਸ ਦਾ ਕੋਈ ਚੱਕਰ ਨਹੀਂ ਹੈਗਾ। ਅਤੇ ਮੇਨ ਚੀਜ਼ ਜਿਹੜੀ ਤੁਹਾਨੂੰ ਮੈਂ ਦੱਸਣੀ ਸੀ, ਉਹ ਗੱਲ ਤੁਹਾਨੂੰ ਮੈਂ ਦੱਸਤੀ। ਠੀਕ ਹੈ ਜੀ। ਪੇਪਰ ਵਿੱਚ ਇਹਦੇ ਵਿੱਚ ਸਿਰਫ ਤਿੰਨ ਚੀਜ਼ਾਂ ਹੀ ਆਉਂਦੀਆਂ ਹੁੰਦੀਆਂ, ਤੁਹਾਨੂੰ ਪਤਾ ਹੈਗਾ। ਪਿਛਲੀ ਵਾਰ ਵੀ ਜਿਹੜਾ ਪੇਪਰ ਹੋਇਆ ਸੀ, ਜਨਰਲ ਨੌਲੇਜ, ਰੀਜ਼ਨਿੰਗ ਅਤੇ ਮੈਥ। ਕੋਈ ਇਹਦੇ ਵਿੱਚ ਇੰਗਲਿਸ਼, ਕੰਪਿਊਟਰ, ਪੰਜਾਬੀ ਲੈਂਗੁਏਜ ਕੁਛ ਨਹੀਂ ਹੋਊਗਾ। ਇੱਕ ਹੀ ਪੇਪਰ ਹੋਣਾ ਤੁਹਾਡਾ ਸੌ ਨੰਬਰ ਦਾ। ਠੀਕ ਹੈ ਜੀ। ਬਸ ਆਹ ਚੀਜ਼ ਆ। ਆਹ ਬਾਕੀ ਟਰਾਇਲ ਦੇਖ ਲਓ ਜੀ, ਟਰਾਇਲ ਵੀ ਤੁਹਾਡੇ ਸੇਮ ਰਹਿਣਗੇ। ਠੀਕ ਹੈ ਜੀ, ਟਰਾਇਲ ਵੀ ਤੁਹਾਡੇ ਸੇਮ ਰਹਿਣਗੇ। ਜਿਹੜੀ ਜਨਰਲ ਕਿਹੜਾ ਸੋਲਾਂ ਸੌ ਮੀਟਰ ਦੀ ਰੇਸ ਸਾਢੇ ਛੇ ਮਿੰਟਾਂ ਵਾਸਤੇ। ਠੀਕ ਹੈ ਜੀ। ਆਹ ਤਾਂ ਉਹਨਾਂ ਵਾਸਤੇ ਆ ਜਿਹੜੇ ਕੋਈ ਵੀਰ ਫੌਜੀ ਆ ਆਪਣੇ ਜਾਂ ਕੁਛ ਵੀ ਉਹਨਾਂ ਵਾਸਤੇ ਆ। ਠੀਕ ਹੈ ਜੀ। ਮੇਲ ਕੈਂਡੀਡੇਟਾਂ ਵਾਸਤੇ ਸੋਲਾਂ ਸੌ ਮੀਟਰ ਛੇ ਮਿੰਟ ਪੰਦਰਾਂ ਸੈਕਿੰਡ ਦੇ ਵਿੱਚ ਤੁਸੀਂ ਕੱਢਣੀ ਹੈ। ਫੀਮੇਲ ਵਾਸਤੇ ਅੱਠ ਸੌ ਮੀਟਰ ਚਾਰ ਮਿੰਟ ਪੰਦਰਾਂ ਸੈਕਿੰਡ ਦੇ ਵਿੱਚ ਕੱਢਣੀ ਹੈ। ਠੀਕ ਹੈ ਜੀ। ਲੌਂਗ ਜੰਪ ਤੁਸੀਂ ਦੇਖ ਸਕਦੇ ਹੋ, ਮੇਲ ਕੈਟਾਗਰੀ ਵਾਸਤੇ ਤਿੰਨ ਸੌ ਪਚਾਨਵੇਂ ਮੀਟਰ ਅਤੇ ਫੀਮੇਲ ਕੈਟਾਗਰੀ ਵਾਸਤੇ ਦੋ ਪੁਆਇੰਟ ਚੁਹੱਤਰ ਮੀਟਰ। ਇਹੀ same to same process Punjab police ਵਾਲੇ ਟਰਾਇਲ ਹੀ ਆ, ਰੇਸ ਨੂੰ ਛੱਡ ਕੇ। ਇਕੱਲਾ ਰੇਸ ਥੋੜ੍ਹੀ ਜਿਹੀ ਇਹਨਾਂ ਦੀ ਆਪਣੇ ਨੂੰ ਸਾਢੇ ਛੇ ਮਿੰਟ ਹੁੰਦੇ ਆ, ਇਹਨਾਂ ਨੂੰ ਛੇ ਪੰਦਰਾਂ ਗੇ।
ਇੱਕ ਪੁਆਇੰਟ ਚਾਰ ਮੀਟਰ ਦੀ ਲੌਂਗ ਜੰਪ, ਜ਼ੀਰੋ ਪੁਆਇੰਟ ਨੱਬੇ ਮੀਟਰ ਦੀ ਲੌਂਗ ਜੰਪ। ਹਾਈਟ ਤੁਸੀਂ ਦੇਖ ਸਕਦੇ ਹੋ ਰਾਜੇ, ਠੀਕ ਹੈ ਜੀ, ਇੱਕ ਸੌ ਸੱਤਰ ਸੈਂਟੀਮੀਟਰ ਮੇਲ ਦੀ ਆ, ਫੀਮੇਲ ਦੀ। ਬਾਕੀ ਜਿਹੜੇ ਰਾਜੇ ਪਹਾੜੀ ਏਰੀਆ ਵਾਲੇ ਬੱਚੇ ਹੁੰਦੇ ਆ, ਉਹਨਾਂ ਦਾ ਹੁੰਦਾ ਗਾ, ਠੀਕ ਹੈ ਜੀ। ਇਹ ਚੈਸਟ ਰੈਜ਼ੀਡੈਂਸ ਏਰੀਆ ਲਿਖੀ ਹੋਈ ਹੈ। ਚੈਸਟ ਕੁੜੀਆਂ ਵਾਸਤੇ ਕੋਈ ਲਿਮਟ ਨਹੀਂ, ਮੁੰਡਿਆਂ ਦੀ ਚੈਸਟ ਚੁਰਾਸੀ ਤੋਂ ਅਠਾਸੀ ਦੇ ਵਿੱਚ ਹੋਣੀ ਚਾਹੀਦੀ ਹੈ, ਠੀਕ ਹੈ ਜੀ। ਆਹ ਬਾਕੀ ਇਹ ਅਦਰ ਸਟੇਟਸ ਵਾਸਤੇ, ਤੁਹਾਡੇ ਵਾਸਤੇ ਨਹੀਂ ਹੈਗਾ। ਜੇਕਰ ਕਿਸੇ ਕੋਲ ਐਨ ਐਸ ਸੀ ਦਾ ਸਰਟੀਫਿਕੇਟ ਆ, ਉਹਦਾ ਵੀ ਲਗਭਗ ਨੰਬਰ ਨੰਬਰ ਲੱਗ ਜਾਂਦਾ, ਉਹਦਾ ਫਾਇਦਾ ਹੋ ਜਾਂਦਾ ਬੱਚਿਆਂ ਨੂੰ, ਠੀਕ ਹੈ ਜੀ। ਜੇ ਕਿਸੇ ਕੋਲ ਐਨ ਐਨ ਸੀ ਦਾ ਸਰਟੀਫਿਕੇਟ ਹੈਗਾ, ਉਹ ਲਾ ਸਕਦੇ ਹੋ। ਅਤੇ ਆਹ ਨੋਟੀਫਿਕੇਸ਼ਨ ਹੈ ਜੀ, ਜਮਾਂ ਸੇਮ ਟੂ ਸੇਮ ਨੋਟੀਫਿਕੇਸ਼ਨ ਬਣ ਕੇ ਆਊਗਾ। ਓਕੇ ਜੀ। ਅਤੇ ਇਹ ਸੀ ਜਿਹੜੇ ਬੱਚਿਆਂ ਨੂੰ ਡਾਊਟ ਸੀਗਾ ਮਾੜਾ ਮੋਟਾ, ਉਹ ਕਲੀਅਰ ਕਰਤਾ। ਧੰਨਵਾਦ।